ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਬਾਰੇ ਦੱਸ ਦਿਆਂ। ਮੇਰਾ ਜਿਹੜਾ ਪਿੰਡ ਆ, ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ ਤੇ ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਵਿੱਚ ਬੈਠ ਕੇ ਵੇਖਦੀਆਂ ਤੇ ਬਹੁਤ ਸਾਰਾ ਪਿਆਰ ਭੇਜਦੀਆਂ। ਸਾਰਿਆਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਬਾਕੀ ਜਿਹੜੀਆਂ ਭੈਣਾਂ ਜਾਂ ਕੋਈ ਭਰਾ ਚੈਨਲ ਤੇ ਨਵਾਂ ਹੁੰਦਾ, ਉਹ ਚੈਨਲ ਨੂੰ ਨਾ ਸਬਸਕ੍ਰਾਈਬ ਕਰ ਲਿਆ ਕਰੋ, ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਿਆ ਕਰੋ। ਜੇਕਰ ਕਿਸੇ ਭੈਣ ਨੂੰ ਜਾਂ ਭਰਾ ਨੂੰ ਨਹੀਂ ਸੈੱਟ ਕਰਨਾ ਆਉਂਦਾ ਤਾਂ ਬੱਚਿਆਂ ਤੋਂ ਕਰਵਾ ਲਿਆ ਕਰੋ, ਹਨਾ, ਤਾਂ ਕਿ ਜਦੋਂ ਮੈਂ ਕੋਈ ਵੀਡੀਓ ਪਾਉਣਾ ਤੁਹਾਡੇ ਕੋਲ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜੇ। ਤਾਂ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ, ਉਹ ਲੇਡੀ ਸੂਟ ਪਲੱਸ ਲਾਈਨਿੰਗ ਵਾਲਾ। ਜੇ ਤੁਸੀਂ ਇਹਦੀ ਲਾਈਨਿੰਗ ਦੀ ਵੀਡੀਓ ਦੇਖਣੀ ਚਾਹੁੰਦੇ ਹੋ ਤਾਂ ਮੈਂ ਨਾਲ ਤੁਹਾਨੂੰ ਉਹ ਵੀ ਕੱਟ ਕੇ ਦਿਖਾ ਦੂੰ ਕਿਵੇਂ ਕੱਟਣੀ ਆ। ਪਹਿਲਾਂ ਆਪਾਂ ਇਕੱਲੀ ਸ਼ਰਟ ਕੱਟਾਂਗੇ, ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇਹਨਾਂ ਦਾ ਨਾਪ ਦੱਸੂੰਗਾ ਵੀ ਕਿੰਨਾ ਕਿੰਨਾ ਗਾ, ਹਨਾ। ਲੰਬਾਈ ਹੈਗੀ ਆ ਕਮੀਜ਼ ਦੀ ਸ਼ਰਟ ਦੀ ਬਿਆਲੀ, ਬਾਂਹ ਅਠਾਰਾਂ ਇੰਚ ਰੱਖਣੀ ਆਪਾਂ ਨੇ, ਮੂਹਰੀ ਚੌਦਾਂ ਇੰਚ ਆ, ਤੀਰਾ ਸਾਢੇ ਬਾਰਾਂ, ਉੱਪਰੋਂ ਛਾਤੀ ਤੋਂ ਕਮੀਜ਼ ਹੈਗਾ ਸਾਢੇ ਉੱਨੀ, ਕਮਰ ਸਾਢੇ ਸੋਲਾਂ, ਹਿੱਪ ਹੈਗੀ ਸਾਢੇ ਵੀਹ, ਠੀਕ ਆ। ਪਲੋਈਆਂ ਜਾਂ ਪਲੇਟਾਂ ਇਹ ਤਿਆਰ ਆ ਗਿਆਰਾਂ ਇੰਚ ਤੇ, ਹਨਾ। ਤੇ ਮੋਢਾ ਜਿਹੜਾ ਕੱਛ ਤੋਂ ਤਿਆਰ ਆ ਉਹ ਸਾਢੇ ਸਤਾਰਾਂ ਇੰਚ ਆ। ਅਗਲਾ ਗਲਾ ਹੈਗਾ ਇਹਨਾਂ ਦਾ ਸਾਢੇ ਛੇ, ਬੈਕ ਵਾਲਾ ਸੱਤ ਇੰਚ ਆ, ਕੂਹਣੀ ਸਾਢੇ ਤੇਰਾਂ। ਸਲਵਾਰ ਦਾ ਨਾਪ ਆਪਾਂ ਬਾਅਦ ਚ ਜਦੋਂ ਕੱਟਾਂਗੇ ਉਦੋਂ ਮੈਂ ਤੁਹਾਨੂੰ ਦੱਸੂਗਾ। ਬਾਕੀ ਜਿਹੜੀਆਂ ਭੈਣਾਂ ਨੂੰ ਸਲਵਾਰ ਦੀ ਨਹੀਂ ਸਮਝ ਆਉਂਦੀ ਨਾ, ਉਹ ਤੁਸੀਂ ਇੱਕ ਵਾਰੀ ਗਲਤ ਕੱਟਣ ਨਾਲੋਂ ਮੈਨੂੰ ਫੋਨ ਕਰ ਲਿਆ ਕਰੋ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ, ਗਲਤ ਨਾ ਕੱਟਿਆ ਕਰੋ। ਗਲਤ ਕੱਟਣ ਤੋਂ ਬਾਅਦ ਫਿਰ ਕੀ ਹੈ, ਸਲਵਾਰ ਜਾਂ ਤਾਂ ਤਿੰਨ ਚਾਰ ਇੰਚ ਉੱਚੀ ਕੱਟੀ ਜਾਂਦੀ ਆ ਜਾਂ ਫਿਰ ਤਿੰਨ ਇੰਚ ਤੁਹਾਡੇ ਤੋਂ ਨੀਵੀਂ ਕੱਟੀ ਜਾਂਦੀ ਆ। ਤਾਂ ਕਰਕੇ ਕਿਰਪਾ ਕਰਕੇ ਮੈਂ ਤੁਹਾਨੂੰ ਇਹੀ ਕਹਿਣਾ ਹੁੰਦਾ ਵੀ ਫੋਨ ਕਰ ਲਿਆ ਕਰੋ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ, ਕੋਈ ਦਿੱਕਤ ਨਹੀਂ ਜੇ ਤੁਹਾਡੇ ਨਹੀਂ ਸਮਝ ਆਉਂਦੀ, ਹਨਾ। ਤੇ ਜੇ ਤੁਹਾਡੇ ਆਪਦੇ ਹਿਸਾਬ ਨਾਲ ਸਲਵਾਰ ਤੁਹਾਡੀ ਸਹੀ ਆਉਂਦੀ ਆ, ਫਿਰ ਛੇੜਛਾੜ ਕਰਨ ਦੀ ਕੋਈ ਲੋੜ ਨਹੀਂ। ਜੇ ਤੁਹਾਡੀ ਸਲਵਾਰ ਅੱਡੀਆਂ ਤੋਂ ਚੱਕੀ ਜਾਂਦੀ ਫੇਰ ਹੀ ਮੇਰੇ ਹਿਸਾਬ ਨਾਲ ਕੱਟਿਆ ਕਰੋ, ਨਹੀਂ ਨਹੀਂ। ਤਾਂ ਆ ਜਾਓ, ਮੈਂ ਤੇ ਪ੍ਰੈਸ ਮਾਰ ਲਈ ਸੀ, ਫੁੱਲਾਂ ਦਾ ਇਧਰੋਂ ਸੈਂਟਰ ਕਰ ਲਿਆ, ਠੀਕ ਹੈ। ਸਾਰਾ ਚੰਗੀ ਤਰ੍ਹਾਂ ਧਿਆਨ ਦੇ ਨਾਲ ਫੁੱਲਾਂ ਦਾ ਸੈਂਟਰ ਆਪਣੇ ਕਰ ਲਿਆ ਸੀਗਾ। ਆਹ ਚੀਜ਼ ਦਾ ਧਿਆਨ ਰੱਖਣਾ ਭੈਣਾਂ ਨੇ, ਜਿਹੜੀ ਆਹ ਇੰਟਰਲੋਕ ਆਪਾਂ ਵੀ ਕੱਟਾਂਗੇ, ਤੁਸੀਂ ਵੀ ਕੱਟਣੀ ਆ। ਇਹ ਕਈ ਵਾਰੀ ਆਪਾਂ ਐਂ ਛੱਡ ਦਿੰਦੇ ਆ ਤੇ ਨੀਚੇ ਦੀ ਝਾਤੀ ਮਾਰੂਗੀ, ਠੀਕ ਆ। ਇਹ ਚੀਜ਼ ਦਾ ਧਿਆਨ ਰੱਖਣਾ, ਆਪਾਂ ਇਹਨੂੰ ਕੱਟਣਾ ਹੀ ਕੱਟਣਾ ਹੈ। ਲੰਬਾਈ ਤਿਆਰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਬਿਆਲੀ ਆ, ਤੇ ਇੱਕ ਵਾਰੀ ਫੇਰ ਦੱਸਦੇ ਆ ਵੀ ਲੰਬਾਈ ਜਿਹੜੀ ਤਿਆਰ ਆ ਉਹ ਬਿਆਲੀ ਇੰਚ ਆ। ਆਪਾਂ ਕਿੰਨਾ ਰੱਖਣਾ, ਅੱਧਾ ਇੰਚ ਵੱਧ, ਸਾਢੇ ਬਿਆਲੀ। ਤੀਰਾ ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਦੱਸ ਦਿੰਦਾ ਵੀ ਜੇਕਰ ਗਲਾ ਤੁਹਾਡਾ ਅੱਠ ਨੌ ਇੰਚ ਨਹੀਂ ਪਿਛਲਾ ਹਨਾ, ਵੱਡਾ ਵਾਲਾ ਨਹੀਂ, ਫਿਰ ਤੁਸੀਂ ਇੱਕ ਇੰਚ ਵੱਧ ਰੱਖਣਾ ਹੀ ਰੱਖਣਾ ਤੀਰਾ। ਜਿਵੇਂ ਇਸ ਭੈਣ ਦਾ ਤੀਰਾ ਹੈਗਾ ਸਾਢੇ ਬਾਰਾਂ, ਤਾਂ ਆਪਾਂ ਕਿੰਨਾ ਰੱਖਾਂਗੇ, ਸਾਢੇ ਤੇਰਾਂ। ਹਲੋ ਇਧਰੋਂ ਸਾਢੇ ਤੇਰਾਂ ਇੰਚ। ਨੀਚੇ ਨੂੰ ਜਿਹੜਾ ਮੋਢਾ ਉਹ ਸੱਤ ਇੰਚ ਪਾਵਾਂਗੇ, ਮੋਢਾ ਸਾਰਿਆਂ ਨੇ ਸੱਤ ਇੰਚ ਨਹੀਂ ਪਾਉਣਾ, ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ ਹੈਗਾ ਵੀ ਛਾਤੀ ਦੇਖ ਕੇ, ਜੇ ਛਾਤੀ ਤੇਈ ਚੌਵੀ ਹੋਵੇ ਫਿਰ ਨਹੀਂ ਮੋਢਾ ਤੁਸੀਂ ਸੱਤ ਪਾਉਣਾ, ਫਿਰ ਸਾਢੇ ਛੇ, ਜੇ ਤੁਸੀਂ ਬੈਕ ਤੋਂ ਚੱਕੋਗੇ ਫਿਰ ਸਵਾ ਛੇ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਹੁਣ ਛਾਤੀ ਤੋਂ ਕਮੀਜ਼ ਤਿਆਰ ਆ ਜਿਹੜਾ ਉਹ ਸਾਢੇ ਉੱਨੀ ਇੰਚ ਆ, ਇਹ ਇੱਥੇ, ਠੀਕ ਆ। ਇੱਕ ਸੂਤ ਆਪਾਂ ਨੇ ਵੱਧ ਰੱਖਿਆ ਹੈਗਾ। ਇਧਰੋਂ ਆਪਾਂ ਜਿਹੜਾ ਦੀਵਾਰ ਰੱਖਣਾ ਉਹ ਲੋੜ ਮੁਤਾਬਕ ਦੋ, ਸਵਾ ਦੋ, ਜਿੰਨਾ ਵੀ ਤੁਸੀਂ ਰੱਖਦੇ ਹੋ ਰੱਖ ਲਿਆ ਕਰੋ। ਆਹ ਲਓ। ਸਾਈਡ ਸਿਲਾਈ ਜਿਹੜੀ ਇਹਨਾਂ ਦੀ ਹੈਗੀ ਉਹ ਪੰਦਰਾਂ ਇੰਚ ਆ, ਆਪਾਂ ਇੱਥੋਂ ਸੋਲਾਂ ਇੰਚ ਰੱਖਾਂਗੇ। ਇਹ ਆ ਲਓ। ਠੀਕ, ਸੋਲਾਂ। ਹਿੱਪ ਹੈਗੀ ਸਾਢੇ ਵੀਹ, ਜੇਕਰ ਤੁਸੀਂ ਪਾਈਪਿੰਗ ਕੱਢਣੀ ਆ ਤਾਂ ਚਾਰ ਇੰਚ ਵੱਧ, ਨਹੀਂ ਕੱਢਣੀ ਤਾਂ ਤਿੰਨ ਇੰਚ ਵੱਧ, ਯਾਨੀ ਕਿ ਸਾਢੇ ਵੀਹ ਤੇ ਤਿੰਨ ਸਾਢੇ ਤੇਈ। ਆ ਲਓ ਸਾਢੇ ਤੇਈ। ਜੇਕਰ ਕਿਸੇ ਨੂੰ ਭੈਣ ਨੂੰ ਕੈਮਰੇ ਤੋਂ ਪਤਾ ਨਹੀਂ ਲੱਗਦਾ ਵੀ ਜੀ ਬਾਈ ਤੁਸੀਂ ਇੱਧਰ ਦੀ ਬਜਾਏ ਕੈਮਰਾ ਇੱਧਰੋਂ ਲਾਇਆ ਕਰੋ, ਤੁਸੀਂ ਮੈਨੂੰ ਦੱਸੋਗੇ ਫਿਰ ਅਸੀਂ ਕੈਮਰਾ ਤੁਹਾਨੂੰ ਇੱਧਰੋਂ ਲਾ ਕੇ ਦਿਖਾ ਦਿਆ ਕਰਾਂਗੇ ਐ ਵੀ ਜੇ ਪਤਾ ਨਹੀਂ ਲੱਗਦਾ ਹਨਾ, ਤੁਸੀਂ ਦੱਸ ਦਿਆ ਕਰੋ ਵੀ ਬਾਈ ਸਾਨੂੰ ਪਤਾ ਨਹੀਂ ਲੱਗਦਾ ਇੱਧਰ ਦੀ, ਕੈਮਰਾ ਦੂਸਰੀ ਸਾਈਡ ਲਾ ਕੇ ਦਿਖਾ ਦਿਆ ਕਰੋ ਹਨਾ। ਲਓ ਘੇਰਾ ਤੇ ਇਹ ਇੱਕੋ ਇੱਕੋ ਹੀ ਨਾਪ ਇਹਨਾਂ ਦਾ, ਸਾਢੇ ਵੀਹ ਤੇ ਤਿੰਨ ਸਾਢੇ ਤੇਈ। ਪਹਿਲਾਂ ਆਪਾਂ ਵਾਲੀ ਆਹ ਵਾਲੀ ਗੋਲਾਈ ਪਾ ਲਈਏ, ਇੱਕ ਇੰਚ ਦੀ ਗੋਲਾਈ ਪਾ ਲਿਆ ਕਰੋ, ਬਹੁਤ ਹੁੰਦੀ ਹੈ ਇੱਕ। ਜੇਕਰ ਕਿਸੇ ਭੈਣ ਨੂੰ ਆਹ ਸ਼ੇਪ ਦੀ ਦਿੱਕਤ ਆਉਂਦੀ ਨਾ ਲਾਉਣ ਦੀ, ਤਾਂ ਇਹਦਾ ਸ਼ੇਪਰ ਮੈਂ ਪਤਾ ਕਰ ਲਿਆ ਸੀ, ਤੁਹਾਨੂੰ ਪਰਸੋਂ ਵਾਲੀ ਵੀਡੀਓ 'ਚ ਵੀ ਦੱਸਿਆ ਸੀਗਾ। ਸਿਰਫ ਤੀਹ ਤੋਂ ਚਾਲੀ ਰੁਪਏ ਦਾ ਤੁਸੀਂ ਰੱਖ ਕੇ ਨਿਸ਼ਾਨ ਸੌਖਾ ਲਗਾ ਸਕਦੇ ਹੋ ਹਨਾ। ਲਓ ਜੀ, ਬਾਕੀ ਮੈਂ ਹਰ ਇੱਕ ਵੀਡੀਓ 'ਚ ਦੱਸ ਦਿੰਦਾ, ਜਿਹੜੀਆਂ ਭੈਣਾਂ ਦੇ ਕੋਲੇ ਵੀਡੀਓ ਵੀ ਵਾਰੀ-ਵਾਰੀ ਚਾਹੁੰਦੇ ਵੀ ਆ ਜਾਇਆ ਕਰੇ ਹਨਾ, ਉਹ ਤੁਸੀਂ ਮੇਰੇ WhatsApp ਦੇ ਨੰਬਰ ਤੇ ਹੈਲੋ ਲਿਖ ਕੇ ਭੇਜ ਦਿਆ ਕਰੋ, ਤਾਂ ਕਿ ਤੁਹਾਡੇ ਕੋਲੇ ਹਰ ਇੱਕ ਵੀਡੀਓ ਆਉਣ ਲੱਗ ਜੂਗੀ। ਤੁਸੀਂ ਮੇਰਾ WhatsApp number save ਕਰਕੇ ਉਹ ਤੇ ਬੋਲ ਕੇ ਭੇਜ ਸਕਦੇ ਹੋ, ਹੈਲੋ ਲਿਖ ਕੇ ਭੇਜ ਸਕਦੇ ਹੋ ਹਨਾ, ਤਾਂ ਕਿ ਜਿਹੜਾ ਤੁਹਾਡਾ ਨੰਬਰ ਨੰਬਰ ਆ ਉਹ ਗਰੁੱਪ ਦੇ ਵਿੱਚ ਪਾ ਲੂੰਗਾ ਬੀਬੀਆਂ ਭੈਣਾਂ ਵਾਲੇ ਦੇ ਵਿੱਚ, ਤਾਂ ਤੁਹਾਡੇ ਕੋਲੇ ਹਰ ਇੱਕ ਵੀਡੀਓ ਆਉਣ ਲੱਗ ਜੂਗੀ ਆਪਣੀ, ਜਿਹੜੀ ਵੀ ਮੈਂ YouTube ਤੇ ਪਾਉਣਾ ਉਹੀ ਤੁਹਾਡੇ ਕੋਲੇ WhatsApp ਤੇ ਆਉਣ ਲੱਗ ਜੂਗੀ। ਆ ਲਓ, ਠੀਕ ਆ। ਇਧਰੋਂ ਆਪਣੀ ਸੂਈ ਲੱਗੀ ਹੋਈ ਹੈ ਇੱਥੇ ਵੀ ਕੱਪੜਾ ਉੱਪਰ ਨੀਚੇ ਨੂੰ ਨਾ ਜਾਵੇ, ਪੂਰੇ ਧਿਆਨ ਦੇ ਨਾਲ ਦੇਖੋ। ਜਦੋਂ ਆਪਣਾ ਇਹ ਥੋੜਾ ਜਿਹਾ ਕੱਟਿਆ ਗਿਆ ਨਾ, ਆਪਾਂ ਸਟੈਪ ਪੈਨ ਦੇ ਨਾਲ ਇਹਨੂੰ ਸਟੈਪ ਕਰ ਦਿਆਂਗੇ। ਤਾਂ ਆਜੋ ਆਪਾਂ ਬਾਹਲਾ ਲੰਮੀ ਵੀਡੀਓ ਨਹੀਂ ਬਣਾਉਂਦੇਗੇ, ਪੂਰੇ ਧਿਆਨ ਦੇ ਨਾਲ ਦੇਖਿਓ, ਬਿਲਕੁਲ ਨਿਸ਼ਾਨ। ਇੱਥੋਂ ਨਾ ਆਪਾਂ ਨਾਲ ਦੀ ਨਾਲ ਹੀ ਟੱਕ ਲਾ ਕੇ, ਕਿਉਂਕਿ ਲਾਈਨਿੰਗ ਵਾਲਾ ਸੂਟ ਜਦੋਂ ਵੀ ਆਪਾਂ ਕੱਟਦੇ ਆ ਇਹ ਖਿੱਲਰ ਜਾਂਦਾ ਗਾ, ਵੀ ਖਿੱਲਰੇ ਨਾ, ਇਹਨੂੰ ਨਾਲ ਦੀ ਨਾਲ ਆਪਾਂ ਬੰਨੀ ਚੱਲਾਂਗੇ।
ਪੂਰਾ ਧਿਆਨ ਦੇ ਨਾਲ ਵੀਡੀਓ ਨੂੰ ਦੇਖਿਓ, ਨਾਲ ਤਾਂ ਸੌਖਾ ਹੋ ਜਾਂਦਾ। ਹੁਣ ਜਿਵੇਂ ਆਪਾਂ ਇੱਥੇ ਲਾ ਲਿਆ ਇੱਕ ਪਿੰਨ, ਇੱਕ ਪਿੰਨ ਆਪਾਂ ਉੱਪਰ ਲਾਵਾਂਗੇ ਤਾਂ ਕਿ ਬਾਅਦ ਦੇ ਵਿੱਚ ਲਾਈਨਿੰਗ ਵੀ ਕੱਟਣੀ ਸੌਖੀ ਆ ਤੇ ਬੈਕ ਪੱਲਾ ਵੀ ਕੱਟਣਾ ਆਪਾਂ ਨੂੰ ਉਨੀ ਸੌਖਾ ਹੈ। ਹਾਂ, ਠੀਕ ਆ, ਦੋ ਥਾਂ ਤੇ ਇੱਕ ਪਿੰਨ ਆਪਾਂ ਇੱਥੇ ਲਾਵਾਂਗੇ, ਆਹ ਦੋ ਲੜਾਂ ਤੇ ਇੱਥੇ, ਕਿਉਂਕਿ ਟੱਕ ਵੀ ਆਪਣੇ ਕੀ ਹੈ ਜ਼ਿਆਦਾਤਰ ਹੱਲ ਜਾਂਦੇ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਤੇ ਜਿਹੜੀਆਂ ਭੈਣਾਂ ਪੂਰਾ ਮੇਰਾ ਕੰਮ ਪਸੰਦ ਕਰਦੀਆਂ ਉਹ ਸਟੇਟਸ ਵੀ ਲਾਇਆ ਕਰੋ ਤਾਂ ਕਿ ਅੱਗੇ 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 ਵੀਡੀਓ ਭੈਣਾਂ ਕੋਲੇ ਜਾ ਸਕੇ ਜਾਣਕਾਰੀ, ਹਨਾ। ਭਾਵੇਂ ਇੱਥੇ ਵੀ ਤੁਸੀਂ ਲਾ ਸਕਦੇ ਹੋ। ਇਹਦੇ ਨਾਲ ਬਹੁਤ ਜ਼ਿਆਦਾ ਛੇਤੀ ਸੂਟ ਕੱਟਿਆ ਜਾਂਦਾ, ਹਿਲਦਾ ਨਹੀਂ, ਕੋਈ ਫਰਕ ਨਹੀਂ ਪੈਂਦਾ। ਹੁਣ ਆਪਾਂ ਇੰਟਰਲੌਕ ਨੂੰ ਨਾਲ ਨਾਲੋਂ ਲਾ ਰਹੇ ਹਾਂ, ਜਿਵੇਂ ਤੁਹਾਨੂੰ ਦੱਸਿਆ ਸੀ ਨਾ ਪਹਿਲਾਂ। ਆਹ ਚੀਜ਼ ਨੂੰ ਇੱਥੋਂ ਕੱਟਾਂਗੇ। ਇਹ ਚਿੱਟੀ ਚਿੱਟੀ ਬਾਅਦ ਦੇ ਵਿੱਚ ਬਹੁਤ ਬੁਰੀ ਲੱਗਦੀ ਆ। ਸੂਈ ਆਪਾਂ ਲੱਗੀ ਰਹਿਣ ਦਾਂਗੇ, ਇਹਨੂੰ ਬਾਅਦ ਚ ਕੱਢਾਂਗੇ। ਹੁਣ ਇਸੇ ਤਰ੍ਹਾਂ ਹੀ ਆਪਾਂ ਬੈਕ ਪੱਲਾ ਕੱਟਾਂਗੇ, ਬੋਝ ਕੇ ਇਹਨੂੰ ਅਸੀਂ ਸਾਈਡ ਤੇ ਰੱਖ ਦਿਆਂਗੇ। ਜਿਹੜੇ ਜੇ ਕਿਸੇ ਭੈਣ ਨੂੰ ਮੇਰੀ ਆਵਾਜ਼ ਦੀ ਜਾਂ ਕਿਸੇ ਗੱਲ ਦੀ ਸਮਝ ਨਹੀਂ ਆਉਂਦੀ, ਉਹ ਤੁਸੀਂ ਦੁਬਾਰਾ ਪੁੱਛ ਲਿਆ ਕਰੋ, ਸੰਗਿਆ ਨਾ ਕਰੋ, ਹਨਾ ਬਾਈ ਸਾਨੂੰ ਆਹ ਚੀਜ਼ ਦੀ ਸਮਝ ਨਹੀਂ ਲੱਗੀ ਤਾਂ ਤੁਸੀਂ ਦੁਬਾਰਾ ਸਮਝਾ ਦਿਓ, ਹਨਾ। ਲਓ ਜੀ, ਹੁਣ ਆਪਾਂ ਇਹਨੂੰ ਅੱਗੇ ਨੂੰ ਤੋਰ ਲਾਂਗੇ ਇਸੇ ਤਰ੍ਹਾਂ ਹੀ। ਬਾਕੀ ਨਾ ਮੈਂ ਨਾਲ ਨਾਲ ਦੱਸੀ ਜਾਇਆ ਕਰੋ, ਜਿਹੜੀਆਂ ਭੈਣਾਂ ਬਿਲਕੁਲ ਨਵੀਆਂ ਹੁੰਦੀਆਂ ਵੀ ਜਿਹਨਾਂ ਨੂੰ ਜਮਾਂ ਕੰਮ ਨਹੀਂ ਆਉਂਦਾ, ਵੀ ਜ਼ੀਰੋ ਲੈਵਲ ਤੋਂ ਸ਼ੁਰੂ ਕੀਤਾ ਨਾ, ਸੰਗਿਆ ਨਾ ਕਰੋ। ਫਿਰ ਆਪਾਂ ਉਹਨਾਂ ਨੂੰ ਹੋਰ ਬਰੀਕੀ ਦੇ ਵਿੱਚ ਸਮਝਾਉਣਾ ਹੁੰਦਾ ਵੀ ਜਿਵੇਂ ਕੱਪੜਾ ਮਿਣਨਾ ਜਾਂ ਕਈ ਚੀਜ਼ਾਂ ਹੋਰ, ਤਾਂ ਤੁਸੀਂ ਦੱਸ ਦਿਆ ਕਰੋ ਸਾਨੂੰ ਬਈ ਸਾਨੂੰ ਜਮਾਂ ਕੰਮ ਨਹੀਂ ਆਉਂਦਾ, ਹਨਾ। ਚਲੋ ਆਪਾਂ ਹੁਣ ਇੱਕ ਵਾਰੀ ਸਾਢੇ ਵੀਹ ਤੇ ਤਿੰਨ ਸਾਢੇ ਤੇਈ ਥੋੜ੍ਹਾ ਉਰੇ ਨੂੰ ਕਰ ਲਾਂਗੇ ਤਾਂ ਕਿ ਆਪਣੀ ਬਾਂਹ ਉੱਧਰੋਂ ਨਿਕਲ ਸਕੇ। ਉਹਦਾ ਚਲੋ ਆਪਣੀ ਮਜਬੂਰੀ ਸੀ ਵੀ ਫੁੱਲਾਂ ਦਾ ਆਪਾਂ ਸੈਂਟਰ ਕੀਤਾ ਸੀ, ਇੱਥੋਂ ਆਪਾਂ ਕੱਪੜਾ ਸਾਰਾ ਇੱਕ ਸਾਈਡ ਤੇ ਕੱਢ ਲਾਂਗੇ। ਸਾਢੇ ਵੀਹ ਤੇ ਤਿੰਨ ਸਾਢੇ ਤੇਈ ਆਪਾਂ ਲਾਵਾਂਗੇ ਚੌਵੀ ਪੁਆਇੰਟ ਇੱਕ ਤੇ ਨਿਸ਼ਾਨ, ਇੱਥੋਂ ਕੰਨੀ ਛੱਡ ਦੇਣੀ ਹੈ। ਹਾਂ, ਠੀਕ ਆ, ਦੋ ਤਿੰਨ ਥਾਂ ਤੇ ਨਿਸ਼ਾਨ ਚੱਕ ਲਾਂਗੇ, ਫਿਰ ਵਿਚਾਲੇ ਕਰੀਜ ਪਾ ਲਾਂਗੇ। ਕੋਸ਼ਿਸ਼ ਕਰਿਆ ਕਰੋ ਵੀ ਬਾਂਹ ਦੇ ਵਿੱਚ ਜੋੜ ਨਾ ਹੀ ਪਵੇ ਤਾਂ ਚੰਗੀ ਗੱਲ ਆ।
ਜਦੋਂ ਵੀ ਲਾਈਨਿੰਗ ਵਾਲਾ ਸੂਟ ਕੱਟਣਾ, ਬਸ ਇਹ ਲਾਈਟ ਤੋਂ ਬਿਨਾਂ ਨਹੀਂ ਕੱਟਿਆ ਜਾਂਦਾ। ਜਦੋਂ ਵੀ ਆਪਣੇ ਕੋਲ ਲਾਈਟ, ਪ੍ਰੈਸ ਪੂਰਾ ਸਾਰਾ ਕੁਝ ਹੈਗਾ ਨਾ, ਉਦੋਂ ਹੀ ਕੱਟਿਆ ਕਰੋ। ਵੀ ਇਹ ਨਹੀਂ ਹੈ ਵੀ ਆਪਣਾ ਲਾਈਟ ਤੋਂ ਬਿਨਾਂ ਸੂਟ ਕੱਟਿਆ ਜਾਊ, ਨਹੀਂ ਮੇਰੇ ਤੋਂ ਕੱਟਿਆ ਜਾਵੇ, ਨਹੀਂ ਤੁਹਾਡੇ ਤੋਂ, ਹਨਾ। ਕਿਉਂਕਿ ਤੁਹਾਡੇ ਸਾਹਮਣੇ ਹੀ ਹੁਣ ਆਪਾਂ ਕਰੀਬ ਪਾਵਾਂਗੇ, ਫਿਰ ਸਫਾਈ ਆਊਗੀ, ਨਹੀਂ ਤਾਂ ਫਿਰ ਬਾਅਦ ਦੇ ਵਿੱਚ ਫਿਟਿੰਗ ਦਾ ਫਰਕ ਪੈਂਦਾ ਰਹਿੰਦਾ। ਲਓ ਜੀ, ਚੰਗੀ ਤਰ੍ਹਾਂ ਪ੍ਰੈਸ ਮਾਰ ਕੇ ਜਿੰਨਾ ਚਿਰ ਸੈੱਟ ਨਹੀਂ ਨਾ ਹੁੰਦਾ, ਓਨਾ ਚਿਰ ਆਪਾਂ ਨੇ ਕੈਂਚੀ ਨਹੀਂ ਚੱਕਣੀ। ਹੁਣ ਆਪਾਂ ਫਰੰਟ ਪੱਲਾ ਚੱਕ ਕੇ ਇਹਦੇ ਉੱਪਰ ਉਵੇਂ ਹੀ ਰੱਖਾਂਗੇ ਬੋਝ ਕੇ। ਇਸ ਤਰ੍ਹਾਂ, ਠੀਕ ਆ। ਪੂਰਾ ਚੰਗੀ ਤਰ੍ਹਾਂ ਜਦੋਂ ਸੈੱਟ ਹੋ ਜੂ, ਫਿਰ ਆਪਾਂ ਕੈਂਚੀ ਚੱਕਾਂਗੇ। ਜਿੰਨਾ ਚਿਰ ਆਪਣਾ ਕੱਪੜਾ ਸੈੱਟ ਨਹੀਂ ਹੁੰਦਾ, ਓਨਾ ਚਿਰ ਨਹੀਂ ਆਪਣੀ ਕੈਂਚੀ ਚੱਕਣੀ। ਸੂਤ ਭਰ ਦਾ ਫਰਕ ਵੀ ਨਾ ਪੈ ਜਾਂਦਾ ਹੈਗਾ ਉੱਥੇ ਤੋਂ। ਇੱਕ ਤਾਂ ਕੱਪੜਾ ਸਿਲਕੀ ਹੋਣ ਕਰਕੇ ਹਲਦਾ ਰਹਿੰਦਾ ਨਾ। ਆਹ ਆਪਾਂ ਵੱਧ ਰੱਖਣਾ ਹੀ ਆ, ਜਿਵੇਂ ਆਪ ਮੈਂ ਤੁਹਾਨੂੰ ਦੱਸਿਆ ਸੀ ਮੂਹਰਲਾ ਤਾਂ ਚਲੋ ਆਪਣੀ ਮਜਬੂਰੀ ਸੀ ਵੀ ਇੰਟਰਲੌਕ ਕੱਟਣਾ ਹਨਾ। ਲਓ ਹੁਣ ਇਧਰੋਂ ਬਿਲਕੁਲ ਸਹੀ ਜਿੱਥੋਂ ਹੋ ਗਿਆ। ਹਾਂ, ਇੱਥੋਂ ਆਪਾਂ ਨੇ ਹਲਕਾ ਹਲਕਾ ਨਾਲ ਨਾਲ ਨਿਸ਼ਾਨ ਲਾ ਦੇਣਾ। ਮੈਂ ਤੁਹਾਨੂੰ ਮਿਣ ਕੇ ਵੀ ਦਿਖਾ ਦੂੰਗਾ ਕਿੰਨੇ ਇੰਚ ਤੇ ਆਪਾਂ ਨਿਸ਼ਾਨ ਲਾਉਣਾ, ਲਗਭਗ ਪੌਣੇ ਦੋ ਤੇ, ਠੀਕ ਆ। ਸਾਰਾ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਇਹਨੂੰ ਉਸੇ ਤਰ੍ਹਾਂ ਹੀ। ਬਸ ਥੋੜਾ ਜਿਹਾ ਵੀ ਵਧਣ ਨਹੀਂ ਦੇਣਾ, ਇਹ ਚੀਜ਼ ਦਾ ਧਿਆਨ ਰੱਖਣਾ। ਇੱਥੋਂ ਆਪਾਂ ਨੂੰ ਹਲਕਾ ਜਿਹਾ ਚੱਕ ਦਾਂਗੇ ਸਾਈਡ ਤੋਂ।
ਬਾਕੀ ਕਿਸੇ ਵੀ ਤਰ੍ਹਾਂ ਦੀ ਨਾ ਦਿੱਕਤ ਆਉਂਦੀ ਹੈ, ਤੁਸੀਂ ਮੈਨੂੰ ਨਾ ਗੱਲ ਸ਼ੇਅਰ ਜ਼ਰੂਰ ਕਰਿਆ ਕਰੋ ਵੀ ਬਈ ਆਹ ਚੀਜ਼ ਸਾਡਾ ਗਲਾ ਪਿੱਛੇ ਨੂੰ ਜਾਂਦਾ ਜਾਂ ਹਨਾ ਹੋਰ ਪ੍ਰੋਬਲਮ ਕੋਈ ਆਉਂਦੀ ਆ, ਤਾਂ ਕੋਸ਼ਿਸ਼ ਕਰਿਆ ਕਰੋ ਮੇਰੇ WhatsApp number ਤੇ ਫੋਟੋ ਖਿੱਚ ਕੇ ਭੇਜ ਦਿਆ ਕਰੋ ਜਾਂ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਿਆ ਕਰੋ, ਫਿਰ ਆਪਾਂ ਉਹ ਚੀਜ਼ ਤੇ ਬਰੀਕੀ ਦੇ ਨਾਲ ਡਿਸਕਸ ਕਰ ਸਕਦੇ ਹਾਂ ਹਨਾ। ਸਟੈਪ ਪੈਨ ਦੇ ਨਾਲ ਆਪਾਂ ਇਹਨੂੰ ਉਵੇਂ ਬੰਨਾਂਗੇ ਜਿਵੇਂ ਪਹਿਲਾਂ ਫਰੰਟ ਪੱਲਾ ਬੰਨਿਆ ਸੀ, ਪੂਰਾ ਧਿਆਨ ਦੇਣਾ ਤਾਂ ਕਿ ਲਾਈਨਿੰਗ ਕੱਟਣ ਵੇਲੇ ਦਿੱਕਤ ਨਾ ਆਵੇ। ਜੇ ਤੁਸੀਂ ਲਾਈਨਿੰਗ ਦੀ ਵੀਡੀਓ ਦੇਖਣੀ ਚਾਹੁੰਦੇ ਹੋ ਤਾਂ ਆਪਾਂ ਇਹਦੀ ਲਾਈਨਿੰਗ ਦੀ ਵੀਡੀਓ ਵੀ ਪਾ ਦਿਆਂਗੇ, ਵੀ ਸੌਖਾ ਹੋ ਜਾਂਦਾ ਭੈਣਾਂ ਨੂੰ ਘਰੇ ਲਾਈਨਿੰਗ ਕੱਟਣੀ ਹੈ ਨਾ। ਨਹੀਂ ਜਿਵੇਂ ਇੰਨਾ ਸਿਲਕੀ ਸੂਟ ਆ, ਲਾਈਨਿੰਗ ਕੱਟਣੀ ਬਹੁਤ ਔਖੀ ਹੋ ਜਾਂਦੀ ਆ, ਕਿਤੇ ਉਧਰਲਾ ਲੜ ਹੱਲ ਜਾਂਦਾ, ਕਿਤੇ ਉਧਰਲਾ ਲੜ ਹੱਲ ਜਾਂਦਾ। ਆਹ ਲਓ, ਪਹਿਲਾਂ ਆਪਾਂ ਨੇ ਮੇਨ ਨਿਸ਼ਾਨ ਲਾ ਲਿਆ। ਇੱਥੋਂ ਆਪਾਂ ਇਹਨੂੰ ਉਸੇ ਤਰ੍ਹਾਂ ਹੀ ਬੰਨਾਂਗੇ ਜਿਵੇਂ ਉਧਰ ਬੰਨੇ ਸੀ ਨਾ। ਦੋ, ਤਿੰਨ ਤੇ ਇੱਕ, ਚਾਰ, ਚਾਰ ਪੰਜ ਥਾਵਾਂ ਤੋਂ ਬੰਨ ਲਿਆ ਤੁਸੀਂ। ਇੱਥੋਂ ਹੀ ਭਾਵੇਂ ਆਪਾਂ ਬੰਨ ਲਾਂਗੇ, ਪਰ ਥੋੜੀ ਖੇਚਲ ਹੁੰਦੀ ਹੈ ਸਟੈਪ ਪਿੰਨ ਪੱਟਣ ਦੀ, ਪਰ ਬਾਅਦ ਦੇ ਵਿੱਚ ਲਾਈਨਿੰਗ ਕੱਟਣ ਵੇਲੇ ਬਹੁਤ ਹੀ ਸੌਖਾ ਹੋ ਜਾਂਦਾ ਹੈ। ਫਰੰਟ ਪੱਲਾ ਆਪਾਂ ਅੱਡ ਵਲੇਟਾਂਗੇ, ਠੀਕ ਆ। ਇਹਨੂੰ ਅੱਡ ਸਾਈਡ ਤੇ ਰੱਖ ਲੈਂਦੇ ਹਾਂ ਤੇ ਬੈਕ ਨੂੰ ਆਪਾਂ ਅੱਡ ਗੁੱਥ ਮੁੱਥ ਕਰਕੇ ਸਿੱਟਣਾ, ਫਿਰ ਦੁਬਾਰੇ ਫਿਰ ਪਲ ਪੈ ਜਾਂਦੇ, ਫਿਰ ਪ੍ਰੈਸ ਕਰਨਾ ਪੈਂਦਾ ਹਨਾ। ਲਓ ਜੀ, ਹੁਣ ਆਪਾਂ ਬਾਹਾਂ ਦੀ ਕਟਾਈ ਕਰਾਂਗੇ। ਮੋਢਾ ਇਸ ਭੈਣ ਦਾ ਹੈਗਾ ਸਾਢੇ ਸਤਾਰਾਂ ਇੰਚ ਤਿਆਰ। ਬਾਕੀ ਜਿਹੜੀਆਂ ਭੈਣਾਂ ਨੇ ਸਾਡੇ ਤੋਂ ਸੂਟ ਬਣਵਾਉਣੇ ਹੁੰਦੇ ਨਾ, ਉਹ ਤੁਸੀਂ ਘੱਟੋ ਘੱਟ ਵੀ ਹਫ਼ਤਾ ਪਹਿਲਾਂ ਜ਼ਰੂਰ ਦਿਆ ਕਰੋ ਕੱਪੜੇ, ਤਾਂ ਕਿ ਟਾਈਮ ਸਿਰ ਬਣ ਸਕਣ ਹਨਾ। ਜਿਹੜੀਆਂ ਭੈਣਾਂ ਬਾਹਰਲੀ ਕੰਟਰੀ 'ਚ, ਉਹ ਲਗਭਗ ਪੰਦਰਾਂ ਤੋਂ ਵੀਹ ਦਿਨ, ਤਾਂ ਕਿ ਸੌਖਾ ਹੋ ਜਾਂਦਾ, ਫਿਰ ਉਹਨੇ ਕੱਪੜਾ ਵਧੀਆ ਸ਼ੌਂਕ ਨਾਲ ਬਣ ਜਾਂਦਾ ਹਨਾ। ਵੀ ਜਲਦੀ ਫੜਾ ਕੇ ਨਾ ਜਲਦੀ ਨਾ ਮੰਗਿਆ ਕਰੋ, ਫਿਰ ਟਾਈਮ ਤਾਂ ਲੱਗਦਾ ਹੀ ਹਨਾ ਬਰੀਕ ਕੰਮ ਤੇ। ਲਓ ਜੀ, ਕੰਨੀ ਆਪਾਂ ਕੱਢਣੀ ਆ, ਪਹਿਲਾਂ ਚੈੱਕ ਕਰਾਂਗੇ ਆਪਾਂ ਵੀ ਕਿੰਨਾ ਕੁ ਜੋੜ ਪਊਗਾ ਜਾਂ ਨਹੀਂ ਪੈਂਦਾ। ਪਹਿਲਾਂ ਪ੍ਰੈਸ ਮਾਰ ਲਈਏ ਤੇ ਜਿੰਨਾ ਕੱਪੜੇ ਨੇ ਖੁੱਲਣਾ ਹੋਊ ਉਹ ਖੁੱਲ ਜੂਗਾ। ਪ੍ਰੈਸ ਲਾਜ਼ਮੀ ਮਾਰਿਆ ਕਰੋ, ਭਾਵੇਂ ਸੂਤੀ ਕੱਪੜਾ ਤੁਹਾਡਾ ਭਾਵੇਂ ਰੇਸ਼ਮੀ ਹੈ ਨਾ। ਕਈ ਵਾਰੀ ਕੱਪੜਾ ਸੁੰਗੜਦਾ ਹੁੰਦਾ ਪ੍ਰੈਸ ਦੇ ਨਾਲ, ਕਈ ਵਾਰੀ ਕੱਪੜੇ ਨੇ ਵਧਣਾ ਹੁੰਦਾ। ਚੰਗੀ ਤਰ੍ਹਾਂ ਖੁੱਲ ਕੇ ਪ੍ਰੈਸ ਮਾਰ ਲਿਆ ਕਰੋ।
ਬਾਂਹ ਜਿਹੜੀ ਹੈਗੀ ਇਹਨਾਂ ਦੀ ਉਹ ਅਠਾਰਾਂ ਇੰਚ ਆ, ਆਪਾਂ ਵੀਹ ਦਾ ਪੀਸ ਲਾਉਣਾ ਇੱਥੋਂ, ਅਠਾਰਾਂ ਤੇ ਦੋ ਵੀਹ। ਆਹ ਲਓ ਜੀ, ਵੀਹ ਸਵਾ ਵੀਹ ਆਪਣੇ ਕੋਲੇ। ਇਹਨੂੰ ਵੀ ਦੋ ਤਿੰਨ ਥਾਵਾਂ ਤੋਂ ਮਿਣ ਲੈਣਾ ਹੁੰਦਾ, ਕਈ ਵਾਰੀ ਕਿਤੋਂ ਵੱਧ ਜਾਂਦਾ, ਕਿਤੋਂ ਘੱਟ ਜਾਂਦਾ। ਸਵਾ ਵੀਹ ਆ ਸਾਰਾ। ਪੂਰਾ ਬਿਲਕੁਲ ਆਰਾਮ ਦੇ ਨਾਲ। ਹੁਣ ਆਪਾਂ ਪ੍ਰੈਸ ਚੱਕਾਂਗੇ, ਕਰੀਬ ਪਾ ਲਾਂਗੇ ਇੱਥੇ ਤਾਂ ਕਿ ਫਰਕ ਨਾ ਪਵੇ ਇਸ ਚੀਜ਼ ਆ। ਠੀਕ ਆ, ਹੁਣ ਕੈਂਚੀ ਦੇ ਨਾਲ ਆਪਾਂ ਪੂਰਾ ਪੂਰਾ ਪੀਸ ਲਾਹ ਸਕਦੇ ਹਾਂ। ਵੀਹ ਤੋਂ ਪੂਰਾ ਵੱਧ ਹੀ ਆ ਵੀ ਆਪਣਾ ਘਟਦਾ ਨਹੀਂ। ਕੈਂਚੀ ਜਾਂ ਕੋਈ ਚੀਜ਼ਾਂ ਹੋਰ ਹੁੰਦੀਆਂ ਆਪਣੀਆਂ, ਇਹ ਪੂਰਾ ਵਧੀਆ ਸ਼ੌਂਕ ਨਾਲ ਰੱਖਿਆ ਕਰੋ। ਕੈਂਚੀ ਟਾਈਮ ਸਿਰ ਲਵਾ ਕੇ ਰੱਖਿਆ ਕਰੋ ਤਾਂ ਕਿ ਆਪਾਂ ਨੂੰ ਕੱਪੜਾ ਕੱਟਣ ਦੇ ਵਿੱਚ ਕੋਈ ਦਿੱਕਤ ਨਾ ਆਵੇ। ਮੋਢਾ ਜਿਹੜਾ ਇਸ ਭੈਣ ਦਾ ਉਹ ਸਾਢੇ ਸਤਾਰਾਂ, ਮੈਂ ਤੁਹਾਨੂੰ ਦੁਬਾਰੇ ਦੱਸ ਦਿਆਂ। ਜੇ ਆਪਾਂ ਨੂੰ ਦਿੱਕਤ ਆਈ ਕੱਛ ਦੇ ਵਿੱਚ ਜੋੜ ਚੜਾਉਣ ਦੀ, ਫਿਰ ਆਪਾਂ ਜੋੜ ਚੜਾਵਾਂਗੇ। ਆਹ ਦੇਖੋ, ਇੱਥੋਂ ਐ ਮਿਣਨਾ ਮੋਢਾ ਆਪਾਂ ਨੇ ਸਾਢੇ ਸਤਾਰਾਂ, ਹਲਕਾ ਜਿਹਾ ਕੱਪੜਾ ਹੀ ਰਹੂਗਾ ਤਾਂ ਆਪਾਂ ਸਰ ਵੀ ਸਕਦਾ ਜੋੜ ਚੜਾਏ ਬਿਨਾਂ। ਚਲੋ ਆਪਾਂ ਜੋੜ ਪੂਰਾ ਪੂਰਾ ਪਾਈ ਜਾਊਗਾ, ਨਹੀਂ ਚੜਾਉਂਦੇ ਫਿਰ ਹਨਾ, ਮਾੜੇ ਜਿਹੇ ਪਿੱਛੇ ਕਾਹਤੋਂ ਜੋੜ ਚੜਾਉਣਾ। ਜੇ ਤੁਹਾਨੂੰ ਐਂ ਲੱਗਦਾ ਵੀ ਜ਼ਿਆਦਾ ਪੂਰਾ ਪੂਰਾ ਆਉਂਦਾ, ਫਿਰ ਤੁਸੀਂ ਪਾ ਦਿਆ ਕਰੋ ਵਿੱਚ ਕੱਪੜਾ ਨਾ। ਚੰਗੀ ਤਰ੍ਹਾਂ ਇੱਧਰ ਵੀ ਕਰੀਬ ਪਾ ਲੈਣੀ ਆਪਾਂ ਨੇ। ਮੂਹਰੀ ਬਾਰਾਂ ਕਹਿ ਕੇ ਗਏ ਸੀ ਕਰਵਾਉਣ ਨੂੰ।
ਕਹਿੰਦੇ ਸੀ ਨਾਰਮਲ ਹੀ ਰੱਖ ਦਿਓ।
ਨਾਰਮਲ ਆਪਾਂ ਜਿਹੜੀ ਮੂਹਰੀ ਇਹਨਾਂ ਦੀ ਪਹਿਲਾਂ ਵਾਲਾ ਨਾਪ ਆਪਣੇ ਕੋਲੇ ਚੌਦਾਂ ਇੰਚ ਦਾ, ਸੱਤ ਇੰਚ ਦਾ। ਹੁਣ ਆਪਾਂ ਇਹਨਾਂ ਦੀ ਬਾਂਹ ਦੀ ਮੂਹਰੀ ਜਿਹੜੀ ਉਹ ਨਾਰਮਲ ਰੱਖਣੀ ਗਿਆਰਾਂ ਇੰਚ ਲਗਭਗ ਹਨਾ। ਤਾਂ ਆਪਾਂ ਰਲਾਇਆ ਨਿਸ਼ਾਨ ਸਾਢੇ ਪੰਜ ਤੇ, ਇਥੋਂ ਦੋ ਇੰਚ ਦਾ ਮਾਰਜਨ ਰੱਖਿਆ। ਕੂਹਣੀ ਹੈਗੀ ਇਹਨਾਂ ਦੀ ਸਾਢੇ ਤੇਰਾਂ। ਕੂਹਣੀ ਦਾ ਨਾਪ ਲਾਜ਼ਮੀ ਮਿਣਿਆ ਕਰੋ, ਇੱਥੋਂ ਕੂਹਣੀ ਮਿਣਨੀ ਹੁੰਦੀ ਹੈ ਜੇ ਕਿਸੇ ਭੈਣ ਨੇ ਬੋਡੀ ਤੋਂ ਨਾਪ ਲੈਣਾ ਐ। ਮੈਂ ਹਰ ਇੱਕ ਵੀਡੀਓ 'ਚ ਦੱਸ ਦਿੰਦਾ ਇਸ ਤਰ੍ਹਾਂ, ਠੀਕ ਆ। ਬੰਦਿਆਂ ਦਾ ਵੀ ਲੇਡੀ ਦਾ ਵੀ ਨਾਪ ਪੂਰਾ ਪੂਰਾ ਲੈ ਕੇ, ਜਿਵੇਂ ਆਹ ਤੇਰਾਂ ਨਾਪ ਜਿਹੜਾ ਇਹ ਪੂਰਾ ਪੂਰਾ ਨਾਪ ਇਹਦਾ, ਬਾਂਹ ਮੋੜ ਕੇ ਇਸ ਤਰ੍ਹਾਂ ਸਾਢੇ ਤੇਰਾਂ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਮਾਰਜਨ ਪਾਉਣਾ ਐ। ਤੇ ਆਹ ਵਾਲੀ ਜਿਹੜੀ ਆਪਣਾ ਸਾਈਡ ਸਿਲਾਈ ਆ, ਜਿਹੜੀਆਂ ਭੈਣਾਂ ਦੇ ਇੱਥੇ ਜ਼ਿਆਦਾ ਬੁਲਬੁਲੇ ਬਣਦੇ ਆ ਨਾ, ਸਾਢੇ ਤਿੰਨ ਪਾ ਦਿਆ ਕਰੋ ਉਹਨਾਂ ਦੀ ਆਹ ਚੀਜ਼ 'ਚ। ਜਿਵੇਂ ਬੰਦਿਆਂ ਦੇ ਆਪਾਂ ਚਾਰ ਇੰਚ ਪਾਉਣੇ ਆ, ਤਾਂ ਬੀਬੀਆਂ ਦੇ ਤੁਸੀਂ ਸਾਢੇ ਤਿੰਨ ਪਾ ਸਕਦੇ ਹੋ, ਜਿਹਨਾਂ ਜ਼ਿਆਦਾ ਬੁਲਬੁਲਿਆਂ ਦੀ ਸ਼ਿਕਾਇਤ ਹੁੰਦੀ ਹੈ ਵੀ ਬਲਾਂ ਦੀ ਇਸ ਤਰ੍ਹਾਂ। ਐ ਪਹਿਲਾਂ ਆਹ ਸ਼ੇਪ ਵਾਲੀ ਵੀ ਮੈਂ ਤੁਹਾਨੂੰ ਦੱਸਿਆ ਨਾ ਵੀ ਆਪਾਂ ਨੂੰ ਫੱਟੀ ਮਿਲ ਜੂ ਛੋਟੀ ਜੀ, ਇਹ ਵੀ ਚਾਲੀ ਰੁਪਏ ਦੀ ਤੁਹਾਨੂੰ ਮਿਲ ਜੂ। ਜੇ ਤੁਹਾਨੂੰ ਐ ਸ਼ੇਪ ਨਹੀਂ ਦੇਣੀ, ਉਹ ਰੱਖ ਕੇ ਤੁਸੀਂ ਇੱਕ ਵਾਰੀ ਨਿਸ਼ਾਨ ਲਾ ਸਕਦੇ ਹੋ।
ਜੇ ਕਹੋਗੇ ਤਾਂ ਮੈਂ ਤੁਹਾਨੂੰ ਫੋਟੋ WhatsApp ਤੇ ਮੰਗਵਾ ਕੇ ਭੇਜ ਵੀ ਦਊਂਗਾ। ਬਾਕੀ ਜਿਹੜੀਆਂ ਭੈਣਾਂ ਬਠਿੰਡੇ ਆਉਂਦੀਆਂ ਰਹਿੰਦੀਆਂ, ਉਹ ਤੁਸੀਂ ਜਿੱਥੇ ਆਪਣਾ ਹਾਥੀਆਂ ਵਾਲਾ ਮੰਦਿਰ ਬਣਿਆ ਹੋਇਆ ਉੱਥੇ ਜਾ ਕੇ ਲੈ ਸਕਦੇ ਹੋ। ਬਾਕੀ ਜੇ ਨਾ ਪਤਾ ਲੱਗੇ, ਤੁਸੀਂ ਮੇਰੇ ਤੋਂ ਫੋਨ ਨੰਬਰ ਲੈ ਕੇ ਵੀ ਜਾ ਸਕਦੇ ਹੋ। ਲਓ ਜੀ, ਸਟੈਪ ਪੈਨ ਦੇ ਨਾਲ ਆਪਾਂ ਇਹਨੂੰ ਵੀ ਸਟੈਪ ਕਰਾਂਗੇ ਤਾਂ ਕਿ ਬਾਂਹ ਵੀ ਕੱਟਣ ਵੇਲੇ ਲੋਨ ਹੱਲੇ ਨਾ, ਹਨਾ। ਇਹ ਚੀਜ਼ ਜ਼ਰੂਰੀ ਹੈ। ਜੇ ਮੇਰਾ ਤਰੀਕਾ ਤੁਹਾਨੂੰ ਵਧੀਆ ਲੱਗਿਆ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤਾਂ ਕਿ ਹੋਰਾਂ ਭੈਣਾਂ ਦਾ ਵੀ ਫਾਇਦਾ ਹੋਵੇ, ਹਨਾ, ਤੇ ਨਾਲੇ ਆਪਣਾ ਚੈਨਲ ਗਰੋਥ ਕਰੂਗਾ। ਲਓ ਜੀ, ਹੁਣ ਆਪਾਂ ਇਹਨੂੰ ਸਾਰੇ ਨੂੰ ਬੰਨ੍ਹ ਦਾਂਗੇ ਚੰਗੀ ਤਰ੍ਹਾਂ। ਇੱਕ ਆਪਾਂ ਪੈਨ ਇੱਥੇ ਲਾਵਾਂਗੇ, ਇੱਕ ਇੱਥੇ ਲਾਵਾਂਗੇ। ਪੈਨ ਪੱਟਣ ਦੀ ਜ਼ਰੂਰ ਦੋ ਇੱਕ ਦੋ ਮਿੰਟਾਂ ਦੀ ਖਿਆਈ ਆ, ਪਰ ਲਾਈਨਿੰਗ ਕੱਟਣ ਵੇਲੇ ਬਿਲਕੁਲ ਹੀ ਔਖਾ ਨਹੀਂ ਹੋਣਾ ਪੈਂਦਾ। ਜਿਵੇਂ ਪਹਿਲੋਂ ਜ਼ਿਆਦਾ ਦਿੱਕਤ ਆਉਂਦੀ ਸੀ ਨਾ ਵੀ ਕਿਤੇ ਉਹ ਲੜ ਹੱਲ ਗਿਆ, ਕਿਤੇ ਉਹ ਲੜ ਹੱਲ ਗਿਆ, ਉਹ ਚੀਜ਼ ਨਹੀਂ ਹੁੰਦੀ ਇਹਦੇ ਵਿੱਚ। ਪਹਿਲਾਂ ਕੁੰਡਾ ਕੱਟਾਂਗੇ ਆਪਾਂ ਇਹਦਾ, ਹਾਂ ਇੱਥੋਂ, ਠੀਕ ਆ, ਕੁੰਡਾ ਕੱਟਾਂਗੇ। ਇੱਥੇ ਹੀ ਆਪਾਂ ਇਹਦੇ ਸਟੈਪ ਪੈਨ ਦੇ ਨਾਲ ਸਟੈਪ ਕਰ ਦਾਂਗੇ ਦੋਨੇ ਲੜਾਂ ਇੱਕੋ ਜਿਹੇ ਕਰਕੇ ਨਾ, ਇਹ ਇਸ ਤਰ੍ਹਾਂ, ਹਾਂ ਠੀਕ ਆ, ਬਣ ਗਿਆ। ਜੇ ਤੁਸੀਂ ਇਹਦੀ ਲਾਈਨਿੰਗ ਦੀ ਵੀਡੀਓ ਦੇਖਣੀ ਚਾਹੁੰਦੇ ਹੋ, ਵੀਡੀਓ ਲੰਬੀ ਜ਼ਿਆਦਾ ਹੋ ਜਾਊਗੀ, ਤਾਂ ਆਪਾਂ ਵੀਡੀਓ ਦੀ ਅਲੱਗ ਤੋਂ ਬਣਾ ਕੇ ਮੈਂ ਪਾ ਦਿੰਦਾ, ਹੁਣੀ ਪਾ ਦੂੰਗਾ, ਜ਼ਿਆਦਾ ਟਾਈਮ ਨਹੀਂ ਲਾਉਂਦੇ, ਠੀਕ ਹੈ। ਸਲਵਾਰ ਦੀ ਵੀਡੀਓ ਆਪਾਂ ਦੂਸਰੇ ਚੈਨਲ ਤੇ ਪਾ ਦਾਂਗੇ। ਜਿਹੜੀਆਂ ਭੈਣਾਂ ਕੋਲੇ ਉਸ ਚੈਨਲ ਦਾ ਲਿੰਕ ਹੈ ਨਹੀਂ, ਅਮਰਤ ਟੇਲਰ ਸਿਵੀਆਂ ਭਰ ਕੇ ਤੁਸੀਂ ਕੱਢ ਸਕਦੇ ਹੋ। ਸਿਲਾਈ ਦੀਆਂ, ਕਟਾਈ ਦੀਆਂ ਸਾਰੀਆਂ ਵੀਡੀਓ ਦੋਨੇ ਚੈਨਲਾਂ ਦੀ ਆਇਆ ਕਰਨਗੀਆਂ, ਕੋਈ ਦਿੱਕਤ ਨਹੀਂ। ਜੇ ਕਿਸੇ ਭੈਣ ਨੂੰ ਸਬਸਕ੍ਰਾਈਬ ਵਗੈਰਾ ਨਹੀਂ ਕਰਨਾ ਆਉਂਦਾ ਤਾਂ ਉਹ WhatsApp number ਤੇ ਭਾਵੇਂ ਮੇਰੇ ਵਾਲੇ ਤੇ ਭਾਵੇਂ ਅਮਰਤ ਵਾਲੇ ਤੇ ਹੈਲੋ ਲਿਖ ਕੇ ਭੇਜ ਦਿਆ ਕਰੋ, ਤਾਂ ਤੁਹਾਡਾ ਜਿਹੜਾ ਨੰਬਰ ਉਹ ਗਰੁੱਪ ਦੇ ਵਿੱਚ ਐਡ ਹੋ ਜਾਊਗਾ ਆਪਦੀ ਆਪ। ਫਿਰ ਤੁਹਾਡੇ ਕੋਲੇ ਵੀਡੀਓ ਆਉਣ ਲੱਗ ਜੂ, ਤੁਹਾਨੂੰ YouTube ਤੇ ਜਾ ਕੇ ਦੇਖਣਾ ਪਊਗਾ ਵੀ ਅੱਜ ਬਾਈ ਨੇ ਵੀਡੀਓ ਪਾਈ ਆ ਜਾਂ ਨਹੀਂ ਪਾਈ। ਠੀਕ ਹੈ ਜੀ, ਮਿਲਦੇ ਆ ਜਲਦੀ ਲਾਈਨਿੰਗ ਵਾਲੀ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।